ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਿਤ ਬਾਣੀ ਬ੍ਰਹਮ ਕਵਚ, ਜੋ ਕਿ ਗੁਰੂ ਦੀ ਬਾਣੀ ਦੀ ਢਾਲ ਹੈ, ਜੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਢਾਲ ਬਣ ਕੇ ਸਾਡੀ ਰੱਖਿਆ ਕਰਦੀ ਹੈ। ਸਤਿਨਾਮ ਵਾਹਿਗੁਰੂ ਜੀਓ। ਅਸੀਂ ਹਰ ਦਿਨ ਕਿਸੇ ਨਾ ਕਿਸੇ ਤਰ੍ਹਾਂ ਦੇ ਡਰ ਨਾਲ ਘਿਰੇ ਰਹਿੰਦੇ ਹਾਂ। ਕਦੇ ਸਾਨੂੰ ਰੋਗਾਂ ਦਾ ਡਰ ਹੁੰਦਾ ਹੈ, ਕਦੇ ਨੌਕਰੀ ਜਾਂ ਮਾਇਆ ਗਵਾਉਣ ਦਾ ਡਰ ਹੁੰਦਾ ਹੈ, ਕਦੇ ਵੈਰੀਆਂ ਦਾ ਡਰ ਹੁੰਦਾ ਹੈ ਤੇ ਕਈ ਵਾਰ ਅਣਜਾਣੇ ਡਰ ਜੋ ਸਾਨੂੰ ਅੰਦਰੋਂ ਖਾਂਦੇ ਜਾਂਦੇ ਹਨ। ਪਰ ਗੁਰੂ ਸਾਹਿਬ ਜੀ ਆਖਦੇ ਹਨ, ਜੇ ਤੂੰ ਪਰਮਾਤਮਾ ਦੇ ਨਾਮ ਦੀ ਕਵਚ ਬਣਾਏ ਤਾਂ ਕੋਈ ਵੀ ਬੁਰਾ ਤੈਨੂੰ ਛੂਹ ਨਹੀਂ ਸਕਦਾ। ਇਸ ਨੂੰ ਹੀ ਆਤਮਿਕ ਭਾਸ਼ਾ ਵਿੱਚ ਕਹਿੰਦੇ ਹਨ ਬ੍ਰਹਮ ਕਵਚ। ਜਾ ਕੋ ਰਾਖੇ ਬ੍ਰਹਮ ਆਪ, ਤਾ ਕੋ ਮਾਰ ਨਾ ਸਾਕੈ ਕਾਲ। ਗੁਰੂ ਜੀ ਫਰਮਾਉਂਦੇ ਹਨ, ਜਿਸ ਦੀ ਰੱਖਿਆ ਖੁਦ ਪ੍ਰਭੂ ਕਰਦਾ ਹੈ, ਉਸ ਨੂੰ ਮੌਤ ਵੀ ਛੂਹ ਨਹੀਂ ਸਕਦੀ। ਇਸ ਸ਼ਬਦ ਵਿੱਚ ਸਿੱਧੀ ਗੱਲ ਹੈ, ਜੇ ਤੇਰਾ ਸਾਥੀ ਬ੍ਰਹਮ ਪਰਮਾਤਮਾ ਹੈ, ਜੇ ਤੇਰੀ ਢਾਲ ਗੁਰਬਾਣੀ ਹੈ, ਜੇ ਤੇਰਾ ਹਥਿਆਰ ਨਾਮ ਹੈ, ਤਾਂ ਕੋਈ ਸ਼ਕਤੀ ਤੈਨੂੰ ਹਾਣ ਨਹੀਂ ਸਕਦੀ, ਹਾਨੀ ਨਹੀਂ ਪਹੁੰਚਾ ਸਕਦੀ। ਭਾਵ ਇਹ ਹੈ ਬ੍ਰਹਮ ਕਵਚ, ਨਾਮ, ਗੁਰਬਾਣੀ, ਸਿਮਰਨ, ਸਾਧ ਸੰਗਤ। ਕਈ ਲੋਕ ਰਾਤ ਨੂੰ ਡਰਦੇ ਹੋਏ ਸੌਂਦੇ ਹਨ, ਕਈਆਂ ਨੂੰ ਅਣਚਾਹੀਆਂ ਚਿੰਤਾਵਾਂ ਖਾਂਦੀਆਂ ਹਨ, ਪਰ ਜਿਸ ਨੇ ਆਪਣੇ ਮਨ ਉੱਤੇ ਨਾਮ ਦੀ ਰਾਖੀ ਬੰਨ੍ਹ ਲਈ, ਉਹਨਾਂ ਲਈ ਦੁਨੀਆ ਦੇ ਹਮਲੇ ਫਿਕਰੇ ਨਹੀਂ। ਨਾਮ ਅਮੋਜ ਦੀਵਾਨ ਹੈ, ਨਾਨਕ ਰਾਖਨਹਾਰਾ। ਨਾਮ ਇੱਕ ਅਡੋਲ ਅਟਲ ਸੱਚਾਈ ਹੈ। ਇਹ ਹੀ ਅਸਲੀ ਬ੍ਰਹਮ ਕਵਚ ਹੈ। ਜਿਨ੍ਹਾਂ ਨੂੰ ਨੈਗੇਟਿਵ ਐਨਰਜੀ, ਡਰ, ਭਰਮ ਜਾਂ ਵਿਘਨ ਮਹਿਸੂਸ ਹੁੰਦੇ ਹਨ, ਨਿਤਨੇਮ ਉਹ ਇਹ ਸ਼ਬਦ ਪੜ੍ਹਨ। ਸੋਦਰ ਆਨੰਦ ਸਾਹਿਬ ਸ਼ਲੋਕ ਮਹੱਲਾ ਨੌਵਾਂ, ਜਾਂ ਸਿਰਫ ਵਾਹਿਗੁਰੂ ਨਾਮ ਦਾ ਅਭਿਆਸ ਕਰਨ। ਆਪਣੇ ਕੰਮ ਤੇ ਜਾਂ ਸੌਣ ਤੋਂ ਪਹਿਲਾਂ ਏਕਮਕਾਰ ਸਤਿਨਾਮ ਨੂੰ ਮਨ ਵਿੱਚ ਵਸਾਓ। ਜੇ ਤੂੰ ਆਪਣੀ ਆਤਮਾ ਦੇ ਗੇੜੇ 'ਚ ਗੁਰੂ ਦੀ ਬਾਣੀ ਦੀ ਲੋਹੀ ਕਵਚ ਬੰਨ੍ਹ ਲੈਣਾ ਹੈ, ਤਾਂ ਤੈਨੂੰ ਡਰ ਨਹੀਂ ਲੱਗੇਗਾ, ਨਾ ਤੂੰ ਹਾਰੇਗਾ। ਬ੍ਰਹਮ ਕਵਚ ਤੋਂ ਭਾਵ ਹੈ ਨਾਮ ਪਲੱਸ ਸਾਧ ਸੰਗਤ ਪਲੱਸ ਵਿਸ਼ਵਾਸ ਤੇ ਪਲੱਸ ਗਿਆਨ। ਇਹੀ ਗੁਰੂ ਦੀ ਬਾਣੀ ਹੈ ਜੋ ਨਿਰਭਉ ਵੀ ਬਣਾਉਂਦੀ ਹੈ, ਨਿਰਵੈਰ ਵੀ ਬਣਾਉਂਦੀ ਹੈ ਤੇ ਅਭੈ ਵੀ ਬਣਾਉਂਦੀ ਹੈ। ਸਤਿਨਾਮ ਵਾਹਿਗੁਰੂ ਜੀਓ, ਇਹੀ ਬਾਣੀ ਪੜ੍ਹਿਆ ਕਰੋ। ਬ੍ਰਹਮ ਕਵਚ ਦੀ ਬਾਣੀ ਜੋ ਵੀ ਪ੍ਰਾਣੀ ਰੋਜ਼ ਪੜ੍ਹੇਗਾ, ਤਾਂ ਇਸ ਨਾਮ ਜਪਣ ਨਾਲ ਉਸ ਦੀ ਆਤਮਿਕ ਰੱਖਿਆ ਵੀ ਹੋਵੇਗੀ, ਧਿਆਨ ਅਤੇ ਸ਼ਾਂਤੀ ਦੀ ਵੀ ਪ੍ਰਾਪਤੀ ਹੋਵੇਗੀ। ਰਾਖ ਲਏ ਮੋਹਿ ਰਾਖਨਹਾਰੇ। ਤੇ ਇੱਕ ਗੱਲ ਬਹੁਤ ਆਪਣੇ ਮਨ ਦੇ ਵਿੱਚ ਹੋਣੀ ਚਾਹੀਦੀ ਹੈ ਕਿ ਬ੍ਰਹਮ ਕਵਚ ਪੜ੍ਹਨ ਦੇ ਨਾਲ ਤੁਹਾਡੀ ਆਤਮਾ ਤੇ ਅਣਜਾਣੀ ਅਣਖੁਸ਼ੀ ਦਾ ਹਮਲਾ ਨਹੀਂ ਹੋ ਸਕਦਾ, ਜਿਸ ਵਿੱਚ ਵਕਤ ਚੁੱਪ ਚੀਕਾਂ ਬਣ ਜਾਣ, ਜਦੋਂ ਮਨ ਨਿਰਾਸ਼ਾ ਦੇ ਹਨੇਰੇ ਵਿੱਚ ਡੁੱਬੇ, ਉਸ ਵੇਲੇ ਬ੍ਰਹਮ ਕਵਚ ਦੀ ਲੋੜ ਹੈ। ਇਹ ਕੋਈ ਮਾਨਵ ਬਣਾਇਆ ਹਥਿਆਰ ਨਹੀਂ, ਇਹ ਤਾਂ ਪਾਰ ਬ੍ਰਹਮ ਦਾ ਡਿਵਾਈਨ ਸ਼ੀਲਡ ਹੈ ਜੋ ਸਾਨੂੰ ਰੱਖਿਆ ਦਿੰਦਾ ਹੈ, ਸਿਰਫ ਸਰੀਰਕ ਨਹੀਂ, ਸਗੋਂ ਮਨੁੱਖੀ ਚਿੰਤਾਵਾਂ, ਨਿੰਦਕਾਂ, ਅੰਦਰਲੇ ਵਿਕਾਰਾਂ ਤੇ ਕਾਲ ਦੇ ਹੇਠੋਂ ਵੀ। ਜਾ ਕੋ ਰਾਖੈ ਬ੍ਰਹਮ ਆਪ, ਤਾ ਕੋ ਮਾਰ ਨਾ ਸਾਕੈ ਕਾਲ। ਜਾ ਕੇ ਹਿਰਦੈ ਬਸੈ ਭਗਵਾਨ, ਤਿਸ ਕੈ ਨੇੜ ਨਾ ਆਵੈ ਸ਼ੈਤਾਨ। ਜਿਸ ਮਨੁੱਖ ਦੀ ਰੱਖਿਆ ਸਵੈ ਪ੍ਰਭੂ ਕਰਦਾ ਹੈ, ਉਸ ਨੂੰ ਮੌਤ, ਡਰ, ਦੁੱਖ ਜਾਂ ਬੁਰਾ ਅਸਰ ਨਹੀਂ ਹੋ ਸਕਦਾ। ਇਹ ਕੋਈ ਕਵਿਤਾ ਨਹੀਂ, ਇਹ ਜੀਵਨ ਦੀ ਇੱਕ ਸੱਚਾਈ ਹੈ। ਜਿਸ ਘਰ ਵਿੱਚ ਵਾਹਿਗੁਰੂ ਦੇ ਨਾਮ ਦੀ ਗੂੰਜ ਹੈ, ਉੱਥੇ ਨਾ ਕਰਜ਼ਾ ਰਹਿੰਦਾ ਹੈ, ਨਾ ਰੋਗ ਤੇ ਨਾ ਹੀ ਸ਼ਤਰੂ। ਜਿਵੇਂ ਪੁਰਾਣੇ ਯੁੱਗਾਂ ਵਿੱਚ ਯੋਧੇ ਲੋਹ ਦੇ ਕਵਚ ਪਹਿਨ ਕੇ ਯੁੱਧ ਵਿੱਚ ਜਾਂਦੇ ਸਨ, ਉਸੇ ਤਰ੍ਹਾਂ ਅੱਜ ਮਨੁੱਖੀ ਜ਼ਿੰਦਗੀ ਦੇ ਵਿਘਨਾਂ, ਵਿਕਾਰਾਂ, ਡਿਪਰੈਸ਼ਨ ਅਤੇ ਡਰਾਂ ਦੇ ਖਿਲਾਫ ਆਪਣੀ ਰੱਖਿਆ ਕਰਨ ਲਈ ਸਾਨੂੰ ਗੁਰਬਾਣੀ ਦੇ ਕਵਚ ਦੀ ਲੋੜ ਹੈ। ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੋਰੀ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਗਤ ਦੇ ਹਮਲਿਆਂ ਤੋਂ ਬਚਾਉਣ ਵਾਲੇ ਕਵਚ ਦੇ ਚਰਨਾਂ 'ਚ ਲਿਆਉਂਦੇ ਹਨ, ਜੇ ਤੂੰ ਹਰ ਰੋਜ਼ 5-10 ਮਿੰਟ ਧਿਆਨ ਨਾਲ ਵਾਹਿਗੁਰੂ ਵਾਹਿਗੁਰੂ ਜਪੇਂ, ਉਹੀ ਤੈਥੋਂ ਨੈਗੇਟਿਵ ਐਨਰਜੀ, ਡਰ, ਅਣਚਾਹੇ ਹਮਲੇ ਤੇ ਮਨ ਦੀ ਚਿੰਤਾ ਰੂਪੀ ਤੀਰ ਵਾਪਸ ਮੋੜ ਦੇਵੇਗੀ। ਬ੍ਰਹਮ ਕਵਚ ਬਣਾਉਣ ਦੇ ਤਿੰਨ ਤਰੀਕੇ: ਨਾਮ ਜਪਣਾ, ਰੋਜ਼ਾਨਾ ਸਿਮਰਨ ਕਰੋ ਵਾਹਿਗੁਰੂ, ਮੂਲ ਮੰਤਰ ਤੇ ਜਪਜੀ ਸਾਹਿਬ। ਸਾਧ ਸੰਗਤ, ਚੰਗੀਆਂ ਸੰਗਤਾਂ 'ਚ ਰਹੋ ਜਿੱਥੇ ਗੁਰਬਾਣੀ ਉਚਾਰਨ ਹੋਵੇ। ਨਿਸ਼ਚਾ, ਪੂਰਾ ਵਿਸ਼ਵਾਸ ਰੱਖੋ ਕਿ ਗੁਰੂ ਤੁਹਾਡੀ ਰੱਖਿਆ ਕਰ ਰਹੇ ਹਨ। ਆਪ ਬਿਰਦ ਰਖਵਾਲੈ ਸੋਏ, ਪ੍ਰਮਾਤਮਾ ਆਪਣਾ ਵਚਨ ਕਦੇ ਨਹੀਂ ਭੁੱਲਦਾ। ਜੇ ਤੂੰ ਉਸ ਦਾ ਹੋ ਗਿਆ ਤਾਂ ਉਹ ਤੇਰਾ ਬ੍ਰਹਮ ਕਵਚ ਬਣ ਕੇ ਤੇਰੇ ਹਰੇਕ ਕੰਮ, ਹਰੇਕ ਰਾਤ, ਹਰੇਕ ਦਰਦ ਵਿੱਚ ਤੇਰੇ ਨਾਲ ਖੜਾ ਹੋਵੇਗਾ। ਸਤਿਨਾਮ ਵਾਹਿਗੁਰੂ ਜੀਓ। ਬ੍ਰਹਮ ਕਵਚ ਦਾ ਪਾਠ ਪੜ੍ਹਿਆ ਕਰੋ, ਨਾਮ ਜਪਿਆ ਕਰੋ, ਵਾਹਿਗੁਰੂ ਦਾ ਸਿਮਰਨ ਕਰਿਆ ਕਰੋ। ਸਾਧ ਸੰਗਤ ਜੀਓ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਧ ਸੰਗਤ ਜੀ ਦਾ ਫਾਇਦਾ ਹੋ ਸਕੇ ਤੇ ਵਾਹਿਗੁਰੂ ਦਾ ਨਾਮ ਦੁਨੀਆ ਦੇ ਹਰ ਕੋਨੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਿਤ ਬਾਣੀ ਬ੍ਰਹਮ ਕਵਚ, ਜੋ ਕਿ ਗੁਰੂ ਦੀ ਬਾਣੀ ਦੀ ਢਾਲ ਹੈ, ਜੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਢਾਲ ਬਣ ਕੇ ਸਾਡੀ ਰੱਖਿਆ ਕਰਦੀ ਹੈ। ਸਤਿਨਾਮ ਵਾਹਿਗੁਰੂ ਜੀਓ। ਅਸੀਂ ਹਰ ਦਿਨ ਕਿਸੇ ਨਾ ਕਿਸੇ ਤਰ੍ਹਾਂ ਦੇ ਡਰ ਨਾਲ ਘਿਰੇ ਰਹਿੰਦੇ ਹਾਂ। ਕਦੇ ਸਾਨੂੰ ਰੋਗਾਂ ਦਾ ਡਰ ਹੁੰਦਾ ਹੈ, ਕਦੇ ਨੌਕਰੀ ਜਾਂ ਮਾਇਆ ਗਵਾਉਣ ਦਾ ਡਰ ਹੁੰਦਾ ਹੈ, ਕਦੇ ਵੈਰੀਆਂ ਦਾ ਡਰ ਹੁੰਦਾ ਹੈ ਤੇ ਕਈ ਵਾਰ ਅਣਜਾਣੇ ਡਰ ਜੋ ਸਾਨੂੰ ਅੰਦਰੋਂ ਖਾਂਦੇ ਜਾਂਦੇ ਹਨ। ਪਰ ਗੁਰੂ ਸਾਹਿਬ ਜੀ ਆਖਦੇ ਹਨ, ਜੇ ਤੂੰ ਪਰਮਾਤਮਾ ਦੇ ਨਾਮ ਦੀ ਕਵਚ ਬਣਾਏ ਤਾਂ ਕੋਈ ਵੀ ਬੁਰਾ ਤੈਨੂੰ ਛੂਹ ਨਹੀਂ ਸਕਦਾ। ਇਸ ਨੂੰ ਹੀ ਆਤਮਿਕ ਭਾਸ਼ਾ ਵਿੱਚ ਕਹਿੰਦੇ ਹਨ ਬ੍ਰਹਮ ਕਵਚ।
ਜਾ ਕੋ ਰਾਖੇ ਬ੍ਰਹਮ ਆਪ, ਤਾ ਕੋ ਮਾਰ ਨਾ ਸਾਕੈ ਕਾਲ। ਗੁਰੂ ਜੀ ਫਰਮਾਉਂਦੇ ਹਨ, ਜਿਸ ਦੀ ਰੱਖਿਆ ਖੁਦ ਪ੍ਰਭੂ ਕਰਦਾ ਹੈ, ਉਸ ਨੂੰ ਮੌਤ ਵੀ ਛੂਹ ਨਹੀਂ ਸਕਦੀ। ਇਸ ਸ਼ਬਦ ਵਿੱਚ ਸਿੱਧੀ ਗੱਲ ਹੈ, ਜੇ ਤੇਰਾ ਸਾਥੀ ਬ੍ਰਹਮ ਪਰਮਾਤਮਾ ਹੈ, ਜੇ ਤੇਰੀ ਢਾਲ ਗੁਰਬਾਣੀ ਹੈ, ਜੇ ਤੇਰਾ ਹਥਿਆਰ ਨਾਮ ਹੈ, ਤਾਂ ਕੋਈ ਸ਼ਕਤੀ ਤੈਨੂੰ ਹਾਣ ਨਹੀਂ ਸਕਦੀ, ਹਾਨੀ ਨਹੀਂ ਪਹੁੰਚਾ ਸਕਦੀ। ਭਾਵ ਇਹ ਹੈ ਬ੍ਰਹਮ ਕਵਚ, ਨਾਮ, ਗੁਰਬਾਣੀ, ਸਿਮਰਨ, ਸਾਧ ਸੰਗਤ। ਕਈ ਲੋਕ ਰਾਤ ਨੂੰ ਡਰਦੇ ਹੋਏ ਸੌਂਦੇ ਹਨ, ਕਈਆਂ ਨੂੰ ਅਣਚਾਹੀਆਂ ਚਿੰਤਾਵਾਂ ਖਾਂਦੀਆਂ ਹਨ, ਪਰ ਜਿਸ ਨੇ ਆਪਣੇ ਮਨ ਉੱਤੇ ਨਾਮ ਦੀ ਰਾਖੀ ਬੰਨ੍ਹ ਲਈ, ਉਹਨਾਂ ਲਈ ਦੁਨੀਆ ਦੇ ਹਮਲੇ ਫਿਕਰੇ ਨਹੀਂ। ਨਾਮ ਅਮੋਜ ਦੀਵਾਨ ਹੈ, ਨਾਨਕ ਰਾਖਨਹਾਰਾ। ਨਾਮ ਇੱਕ ਅਡੋਲ ਅਟਲ ਸੱਚਾਈ ਹੈ। ਇਹ ਹੀ ਅਸਲੀ ਬ੍ਰਹਮ ਕਵਚ ਹੈ। ਜਿਨ੍ਹਾਂ ਨੂੰ ਨੈਗੇਟਿਵ ਐਨਰਜੀ, ਡਰ, ਭਰਮ ਜਾਂ ਵਿਘਨ ਮਹਿਸੂਸ ਹੁੰਦੇ ਹਨ, ਨਿਤਨੇਮ ਉਹ ਇਹ ਸ਼ਬਦ ਪੜ੍ਹਨ, ਸੋ ਦਰ ਆਨੰਦ ਸਾਹਿਬ ਸ਼ਲੋਕ ਮਹੱਲਾ ਨੌਵਾਂ, ਜਾਂ ਸਿਰਫ ਵਾਹਿਗੁਰੂ ਨਾਮ ਦਾ ਅਭਿਆਸ ਕਰਨ। ਆਪਣੇ ਕੰਮ ਤੇ ਜਾਂ ਸੌਣ ਤੋਂ ਪਹਿਲਾਂ ਏਕਮਕਾਰ ਸਤਿਨਾਮ ਨੂੰ ਮਨ ਵਿੱਚ ਵਸਾਓ। ਜੇ ਤੂੰ ਆਪਣੀ ਆਤਮਾ ਦੇ ਗੇੜੇ 'ਚ ਗੁਰੂ ਦੀ ਬਾਣੀ ਦੀ ਲੋਹੀ ਕਵਚ ਬੰਨ੍ਹ ਲੈਣਾ ਹੈ, ਤਾਂ ਤੈਨੂੰ ਡਰ ਨਹੀਂ ਲੱਗੇਗਾ, ਨਾ ਤੂੰ ਹਾਰੇਗਾ। ਬ੍ਰਹਮ ਕਵਚ ਤੋਂ ਭਾਵ ਹੈ ਨਾਮ ਪਲੱਸ ਸਾਧ ਸੰਗਤ ਪਲੱਸ ਵਿਸ਼ਵਾਸ ਤੇ ਪਲੱਸ ਗਿਆਨ। ਇਹੀ ਗੁਰੂ ਦੀ ਬਾਣੀ ਹੈ ਜੋ ਨਿਰਭਉ ਵੀ ਬਣਾਉਂਦੀ ਹੈ, ਨਿਰਵੈਰ ਵੀ ਬਣਾਉਂਦੀ ਹੈ ਤੇ ਅਭੈ ਵੀ ਬਣਾਉਂਦੀ ਹੈ। ਸਤਿਨਾਮ ਵਾਹਿਗੁਰੂ ਜੀਓ, ਇਹੀ ਬਾਣੀ ਪੜ੍ਹਿਆ ਕਰੋ। ਬ੍ਰਹਮ ਕਵਚ ਦੀ ਬਾਣੀ ਜੋ ਵੀ ਪ੍ਰਾਣੀ ਰੋਜ਼ ਪੜ੍ਹੇਗਾ, ਤਾਂ ਇਸ ਨਾਮ ਜਪਣ ਨਾਲ ਉਸ ਦੀ ਆਤਮਿਕ ਰੱਖਿਆ ਵੀ ਹੋਵੇਗੀ, ਧਿਆਨ ਅਤੇ ਸ਼ਾਂਤੀ ਦੀ ਵੀ ਪ੍ਰਾਪਤੀ ਹੋਵੇਗੀ। ਰਾਖ ਲਏ ਮੋਹਿ ਰਾਖਨਹਾਰੇ। ਤੇ ਇੱਕ ਗੱਲ ਬਹੁਤ ਆਪਣੇ ਮਨ ਦੇ ਵਿੱਚ ਹੋਣੀ ਚਾਹੀਦੀ ਹੈ ਕਿ ਬ੍ਰਹਮ ਕਵਚ ਪੜ੍ਹਨ ਦੇ ਨਾਲ ਤੁਹਾਡੀ ਆਤਮਾ ਤੇ ਅਣਜਾਣੀ ਅਣਖੁਸ਼ੀ ਦਾ ਹਮਲਾ ਨਹੀਂ ਹੋ ਸਕਦਾ। ਜਿਸ ਵਿੱਚ ਵਕਤ ਚੁੱਪ ਚੀਕਾਂ ਬਣ ਜਾਣ, ਜਦੋਂ ਮਨ ਨਿਰਾਸ਼ਾ ਦੇ ਹਨੇਰੇ ਵਿੱਚ ਡੁੱਬੇ, ਉਸ ਵੇਲੇ ਬ੍ਰਹਮ ਕਵਚ ਦੀ ਲੋੜ ਹੈ। ਇਹ ਕੋਈ ਮਾਨਵ ਬਣਾਇਆ ਹਥਿਆਰ ਨਹੀਂ, ਇਹ ਤਾਂ ਪਾਰ ਬ੍ਰਹਮ ਦਾ ਡਿਵਾਈਨ ਸ਼ੀਲਡ ਹੈ ਜੋ ਸਾਨੂੰ ਰੱਖਿਆ ਦਿੰਦਾ ਹੈ, ਸਿਰਫ ਸਰੀਰਕ ਨਹੀਂ, ਸਗੋਂ ਮਨੁੱਖੀ ਚਿੰਤਾਵਾਂ, ਨਿੰਦਕਾਂ, ਅੰਦਰਲੇ ਵਿਕਾਰਾਂ ਤੇ ਕਾਲ ਦੇ ਹੋਠੋਂ ਵੀ। ਜਾ ਕੋ ਰਾਖੈ ਬ੍ਰਹਮ ਆਪ, ਤਾ ਕੋ ਮਾਰ ਨਾ ਸਾਕੈ ਕਾਲ। ਜਾ ਕੇ ਹਿਰਦੈ ਬਸੈ ਭਗਵਾਨ, ਤਿਸ ਕੈ ਨੇੜ ਨਾ ਆਵੈ ਸ਼ੈਤਾਨ। ਜਿਸ ਮਨੁੱਖ ਦੀ ਰੱਖਿਆ ਸਵੈ ਪ੍ਰਭੂ ਕਰਦਾ ਹੈ, ਉਸ ਨੂੰ ਮੌਤ, ਡਰ, ਦੁੱਖ ਜਾਂ ਬੁਰਾ ਅਸਰ ਨਹੀਂ ਹੋ ਸਕਦਾ।
ਇਹ ਕੋਈ ਕਵਿਤਾ ਨਹੀਂ, ਇਹ ਜੀਵਨ ਦੀ ਇੱਕ ਸੱਚਾਈ ਹੈ। ਜਿਸ ਘਰ ਵਿੱਚ ਵਾਹਿਗੁਰੂ ਦੇ ਨਾਮ ਦੀ ਗੂੰਜ ਹੈ, ਉੱਥੇ ਨਾ ਕਰਜ਼ਾ ਰਹਿੰਦਾ ਹੈ, ਨਾ ਰੋਗ ਤੇ ਨਾ ਹੀ ਸ਼ਤਰੂ। ਜਿਵੇਂ ਪੁਰਾਣੇ ਯੁੱਗਾਂ ਵਿੱਚ ਯੋਧੇ ਲੋਹ ਦੇ ਕਵਚ ਪਹਿਨ ਕੇ ਯੁੱਧ ਵਿੱਚ ਜਾਂਦੇ ਸਨ, ਉਸੇ ਤਰ੍ਹਾਂ ਅੱਜ ਮਨੁੱਖੀ ਜ਼ਿੰਦਗੀ ਦੇ ਵਿਘਨਾਂ, ਵਿਕਾਰਾਂ, ਡਿਪਰੈਸ਼ਨ ਅਤੇ ਡਰਾਂ ਦੇ ਖਿਲਾਫ ਆਪਣੀ ਰੱਖਿਆ ਕਰਨ ਲਈ ਸਾਨੂੰ ਗੁਰਬਾਣੀ ਦੇ ਕਵਚ ਦੀ ਲੋੜ ਹੈ। ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੋਰੀ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਗਤ ਦੇ ਹਮਲਿਆਂ ਤੋਂ ਬਚਾਉਣ ਵਾਲੇ ਕਵਚ ਦੇ ਚਰਨਾਂ 'ਚ ਲਿਆਉਂਦੇ ਹਨ। ਜੇ ਤੂੰ ਹਰ ਰੋਜ਼ 5-10 ਮਿੰਟ ਧਿਆਨ ਨਾਲ ਵਾਹਿਗੁਰੂ ਵਾਹਿਗੁਰੂ ਜਪੇਂ, ਉਹੀ ਤੇਥੋਂ ਨੈਗੇਟਿਵ ਐਨਰਜੀ, ਡਰ, ਅਣਚਾਹੇ ਹਮਲੇ ਤੇ ਮਨ ਦੀ ਚਿੰਤਾ ਰੂਪੀ ਤੀਰ ਵਾਪਸ ਮੋੜ ਦੇਵੇਗੀ। ਬ੍ਰਹਮ ਕਵਚ ਬਣਾਉਣ ਦੇ ਤਿੰਨ ਤਰੀਕੇ: ਨਾਮ ਜਪਣਾ, ਰੋਜ਼ਾਨਾ ਸਿਮਰਨ ਕਰੋ ਵਾਹਿਗੁਰੂ, ਮੂਲ ਮੰਤਰ ਤੇ ਜਪਜੀ ਸਾਹਿਬ। ਸਾਧ ਸੰਗਤ, ਚੰਗੀਆਂ ਸੰਗਤਾਂ 'ਚ ਰਹੋ ਜਿੱਥੇ ਗੁਰਬਾਣੀ ਉਚਾਰਨ ਹੋਵੇ। ਨਿਸ਼ਚਾ, ਪੂਰਾ ਵਿਸ਼ਵਾਸ ਰੱਖੋ ਕਿ ਗੁਰੂ ਤੁਹਾਡੀ ਰੱਖਿਆ ਕਰ ਰਹੇ ਹਨ। ਆਪ ਬਿਰਦ ਰਖਵਾਲੈ ਸੋਏ, ਪ੍ਰਮਾਤਮਾ ਆਪਣਾ ਵਚਨ ਕਦੇ ਨਹੀਂ ਭੁੱਲਦਾ। ਜੇ ਤੂੰ ਉਸ ਦਾ ਹੋ ਗਿਆ ਤਾਂ ਉਹ ਤੇਰਾ ਬ੍ਰਹਮ ਕਵਚ ਬਣ ਕੇ ਤੇਰੇ ਹਰੇਕ ਕੰਮ, ਹਰੇਕ ਰਾਤ, ਹਰੇਕ ਦਰਦ ਵਿੱਚ ਤੇਰੇ ਨਾਲ ਖੜਾ ਹੋਵੇਗਾ। ਸਤਿਨਾਮ ਵਾਹਿਗੁਰੂ ਜੀਓ। ਬ੍ਰਹਮ ਕਵਚ ਦਾ ਪਾਠ ਪੜ੍ਹਿਆ ਕਰੋ, ਨਾਮ ਜਪਿਆ ਕਰੋ, ਵਾਹਿਗੁਰੂ ਦਾ ਸਿਮਰਨ ਕਰਿਆ ਕਰੋ। ਸਾਧ ਸੰਗਤ ਜੀਓ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਧ ਸੰਗਤ ਜੀ ਦਾ ਫਾਇਦਾ ਹੋ ਸਕੇ ਤੇ ਵਾਹਿਗੁਰੂ ਦਾ ਨਾਮ ਦੁਨੀਆ ਦੇ ਹਰ ਕੋਨੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਿਤ ਬਾਣੀ ਬ੍ਰਹਮ ਕਵਚ, ਜੋ ਕਿ ਗੁਰੂ ਦੀ ਬਾਣੀ ਦੀ ਢਾਲ ਹੈ, ਜੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਢਾਲ ਬਣ ਕੇ ਸਾਡੀ